ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਦਲ ਪਰਿਵਾਰ ਦਾ ਸ਼੍ਰੋਮਣੀ ਕਮੇਟੀ ਤੇ ਕਬਜ਼ਾ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਕੋਈ ਦੋ ਰਾਵਾਂ ਨਹੀਂ। ਪਿਛਲੇ ਦਿਨਾਂ ਤੋਂ ਜਿਹੜਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਮੀਡੀਆ ਰਾਹੀਂ ਕਿ ਕੁਝ ਬਾਗੀ ਹੋ ਗਏ ਅਕਾਲੀ ਲੀਡਰ ਤੇ ਕੁਝ ਸੁਖਬੀਰ ਬਾਦਲ ਦੇ ਨਾਲ ਖੜ੍ਹੇ ਆ। ਜਿਹੜੇ ਬਾਗੀ ਹੋਏ ਨੇ ਉਹਨਾਂ ਦੀ ਗੱਲ ਕਰਨੀ ਹੈ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ। ਮੈਂ ਇੱਕ ਸਿੱਖ ਹੋਣ ਦੇ ਨਾਤੇ ਬੇਨਤੀ ਕਰਨੀ ਹੈ, ਸੁਖਬੀਰ ਬਾਦਲ ਹੋਵੇ ਜਾਂ ਬਾਗੀ ਹੋਣ, ਢੱਠੇ ਖੂਹ 'ਚ ਜਾਣ, ਸਾਨੂੰ ਕੋਈ ਮਤਲਬ ਨਹੀਂ। ਅਸੀਂ ਤਾਂ ਗੁਰਮਤਿ ਦੀ, ਸੰਵਿਧਾਨ ਦੀ ਜਾਂ ਪੰਥ ਦੀ ਜਾਂ ਕੌਮ ਦੀ ਗੱਲ ਕਰਨੀ ਹੈ, ਸਾਨੂੰ ਕੋਈ ਲੈਣਾ ਦੇਣਾ ਨਹੀਂ। ਕੱਲ੍ਹ ਨੂੰ ਮਰਦੇ ਅੱਜ ਮਰਨ, ਅੱਜ ਮਰਦੇ ਹੁਣੇ ਮਰਨ, ਮੈਨੂੰ ਕੋਈ ਮਤਲਬ ਨਹੀਂ। ਜਿੰਨਾ ਚਿਰ ਰਹਿਣਾ ਨਾ, ਹਿੱਕ ਠੋਕ ਕੇ ਬੋਲਣਾ, ਕੋਈ ਮਰਜ਼ੀ ਹੋਵੇ। ਧਿਆਨ ਦੇ ਨਾਲ ਸੁਣਿਓ। ਜਿਹੜੇ ਬਾਗੀ ਨੇ ਨਾ, ਉਹਨਾਂ ਵਿੱਚੋਂ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਨੇ, ਜਥੇਦਾਰ ਦਮਦਮਾ ਸਾਹਿਬ ਦੇ, ਠੀਕ ਹੈ। ਇਹ ਉਹੀ ਹੈ ਜਦੋਂ ਇਹਨੂੰ ਲਾਹ ਕੇ ਪਾਸੇ ਕੀਤਾ ਸੀ ਦਰਬਾਰ ਸਾਹਿਬ, ਯਾਨੀ ਕਿ ਅਕਾਲ ਤਖਤ ਸਾਹਿਬ ਤੋਂ, ਇਹ ਫਟਾਫਟ ਦਿੱਲੀ ਭੱਜਿਆ ਸੀ। ਉੱਥੇ ਆਈ ਸੀ ਨਾ ਬਾਂਦਰ ਵਾਂਗੂ ਹੱਸਦੇ ਦੀ ਵੀਡੀਓ, ਲੋਕਾਂ ਨੇ ਮਜ਼ਾਕ ਉਡਾਇਆ ਸੀ। ਇਹ ਉਹੀ ਹੈ। ਸਭ ਤੋਂ ਪਹਿਲਾਂ ਇਹਦੀ ਪੂਛ ਨੂੰ ਅੱਗ ਲੱਗੀ ਸੀ ਕਿ ਸ਼ਾਇਦ ਪ੍ਰਧਾਨਗੀ ਮੈਨੂੰ ਮਿਲੇ, ਚਰਚਾਵਾਂ ਵੀ ਛਿੜੀਆਂ ਸੀ। ਲੱਗਦਾ ਹੈ ਹਰਪ੍ਰੀਤ ਸਿੰਘ ਨੂੰ, ਜਥੇਦਾਰ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣਾਇਆ ਜਾਊ, ਇਹ ਫੂਕ 'ਚ ਆ ਗਿਆ। ਇੱਦਾਂ ਹੀ ਫੂਕ 'ਚ ਬਲਵੰਤ ਸਿੰਘ ਆਨੰਦਗੜ੍ਹ ਆਇਆ ਸੀ, ਉਹ ਵੀ ਪਹਿਲਾਂ ਜਥੇਦਾਰ ਸੀ ਦਮਦਮਾ ਸਾਹਿਬ ਅਕਾਲ ਤਖਤ ਦਾ। ਅਤੇ ਉਹਦਾ ਵੀ ਜਦੋਂ ਸਮਾਨ ਚੁਕਾਇਆ ਸੀ ਨਾ ਅਗਲਿਆਂ ਨੇ, ਖਾਲੀ ਕਰਾਈ ਸੀ ਰਿਹਾਇਸ਼, ਵੀਡੀਓ ਵਾਇਰਲ ਹੁੰਦੀਆਂ ਸੀ ਕਿ ਆਹ ਜਾਂਦਾ ਜਥੇਦਾਰ ਬਾਦਲਾਂ ਦਾ, ਚੁਕਾ ਤਾ ਸਮਾਨ। ਉਦੋਂ ਜਿਹੜੇ ਜਥੇਬੰਦੀਆਂ ਵਾਲੇ ਸੀ ਲੈ ਲੈ ਕਿਰਪਾਨਾਂ ਜਾਂਦੇ ਸੀ, ਜਥੇਦਾਰ ਦੇ ਬਰਾਬਰ ਖੜ੍ਹੇ ਆ। ਜਦੋਂ ਚੱਕ ਕੇ ਲਾਹ ਕੇ ਪਾਸੇ ਮਾਰਿਆ, ਫਿਰ ਕਿਸੇ ਨੇ ਸਾਰ ਨਹੀਂ ਲਈ। ਹੁਣ ਸ਼ਾਮਤ ਆਈ ਹੋਈ ਹੈ ਨਾ, ਹੁਣ ਕੀ ਹੋਊਗਾ? ਤਲਬ ਕੀਤੇ ਜਾਣਗੇ, ਚਿੱਠੀਆਂ ਲਿਖੀਆਂ ਜਾ ਰਹੀਆਂ ਨੇ ਜਿਹੜੇ ਜਿਹੜੇ ਬਾਗੀ ਸੀ। ਪਹਿਲਾਂ ਤਾਂ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਹੈ, ਉਹਦੀ ਹਾਈਟ ਮੇਰੇ ਕੁ ਜਿੱਡੀ ਹੈ, ਬਹੁਤਾ ਲੰਬਾ ਚੌੜਾ ਨਹੀਂ ਹੈਗਾ, ਮੈਨੂੰ ਲੱਗਦਾ ਮੈਥੋਂ ਵੀ ਛੋਟਾ ਹੋਊ ਸ਼ਾਇਦ ਜੇ ਕੋਲੇ ਖੜ੍ਹ ਕੇ ਦੇਖਾਂ ਤਾਂ। ਸਭ ਤੋਂ ਪਹਿਲਾਂ ਸ਼ਾਮਤ ਉਹਦੀ ਆਈ ਹੈ, ਚਿੱਠੀ ਲਿਖ ਚੁੱਕੇ ਨੇ। ਕੌਣ? ਬਾਦਲ ਕੇ। ਸਮਾਨ ਚੱਕਣਾ ਪੈਣਾ, ਜਿਵੇਂ ਬਲਵੰਤ ਸਿੰਘ ਆਨੰਦਗੜ੍ਹ ਨੇ ਚੱਕਿਆ ਸੀ, ਠੀਕ ਹੈ। ਅਤੇ ਦੋ ਚਾਰ ਕੁ ਹੋਰ ਨੇ, ਬੀਬੀ ਜਗੀਰ ਕੌਰ ਵੀ ਕੁਰਸੀ ਭਾਲਦੇ ਆ, ਤੇ ਉਹਦਾ ਵੀ ਇੰਤਜ਼ਾਮ ਕਰ ਲਿਆ ਮੈਨੂੰ ਲੱਗਦਾ। ਜਿੰਨੇ ਵੀ ਬਾਗੀ ਨੇ ਸਾਰੇ, ਜਿਨ੍ਹਾਂ ਦੀ ਗੱਲ ਕਰਦਾ, ਇਹ ਪਤਾ ਕੌਣ ਨੇ? ਇਹਨਾਂ ਵਿੱਚ ਕੋਈ ਉਹ ਘੜੁੱਕਾ ਜਿਹਨੂੰ ਕਹਿੰਦੇ ਨੇ ਫੀਟਰ ਜਿਹੜਾ, ਉਹ ਚਲਾਉਂਦਾ ਸੀ, ਠੀਕ ਹੈ। ਕਿਸੇ ਕੋਲੇ ਪੰਜ ਚਾਰ ਆਟੋ ਸੀ, ਕਿਸੇ ਕੋਲੇ ਕੋਈ ਕਰਿਆਨੇ ਦੀ ਦੁਕਾਨ ਸੀ, ਠੀਕ ਹੈ, ਕੋਈ ਮਾੜੀ ਮੋਟੀ ਜੋਬ ਕਰਦਾ ਸੀ। ਇਹ ਉਹ ਨੇ ਜਿਹੜੇ ਹੁਣ ਚੰਡੀਗੜ੍ਹ ਦੇ ਵਿੱਚ ਪੰਜ ਪੰਜ ਕਰੋੜ ਦੀਆਂ ਕੋਠੀਆਂ ਪਾਈ ਬੈਠੇ ਆ, ਵੱਡੀਆਂ ਗੱਡੀਆਂ ਨੇ, ਜ਼ਮੀਨ ਪਤਾ ਨਹੀਂ ਕਿੰਨੀ ਖਰੀਦੀ ਹੋਈ ਹੈ, ਸਵਿਸ ਬੈਂਕਾਂ ਦੇ ਵਿੱਚ ਪਤਾ ਨਹੀਂ ਕਿੰਨਾ ਕੁ ਲੁੱਟ ਖਸੁੱਟ ਦਾ ਪੈਸਾ ਭੇਜਿਆ ਹੋਇਆ। ਠੰਡਾ ਮੁਲਕ ਹੈ ਨਾ ਸਵਿਸ, ਸਵਿਟਜ਼ਰਲੈਂਡ। ਤੇ ਹੁਣ ਹੁਣ ਅਸੀਂ ਬਾਗੀ ਹਾਂ ਜੀ। ਮੈਂ ਇੱਕ ਬੇਨਤੀ ਕਰਨੀ ਹੈ, ਸੁਖਬੀਰ ਬਾਦਲ ਨੇ ਗਲਤੀਆਂ ਕੀਤੀਆਂ ਨੇ, ਮੈਂ ਬੜਾ ਖਿਲਾਫ ਉਹਦੇ ਬੋਲਿਆ, ਅੱਜ ਵੀ ਮੈਂ ਉਹਦੇ ਖਿਲਾਫ ਹੀ ਬੋਲ ਰਿਹਾ, ਬੋਲੂੰਗਾ ਵੀ। ਪਰ ਹਰਾਮਖੋਰੋ, ਪਹਿਲਾਂ ਇਹ ਦੱਸੋ, ਜੇ ਸੁਖਬੀਰ ਬਾਦਲ ਨੇ ਕਹਿਤਾ ਸੀ ਕਿ ਸਰਸੇ ਵਾਲੇ ਨੂੰ ਮਾਫੀ ਦੇ ਦਿਓ, ਤਾਂ ਹੁਕਮਨਾਮਾ ਜਾਰੀ ਕਿਹਨੇ ਕੀਤਾ ਸੀ? ਇਹ ਇਸੇ ਗਿਆਨੀ ਹਰਪ੍ਰੀਤ ਨੇ ਕੀਤਾ ਸੀ ਨਾ, ਜਿਹੜਾ ਹੁਣ ਕਹਿੰਦਾ ਮੈਂ ਬਾਗੀ ਹਾਂ। ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਕਿੱਥੇ ਸੀ? ਸਕੱਤਰ ਕਿੱਥੇ ਸੀ? ਐਗਜ਼ੈਕਟਿਵ ਦੇ ਮੈਂਬਰ ਕਿੱਥੇ ਸੀ? ਇਹਨਾਂ ਦੇ ਨਾਂ ਹੀ ਸਾਰਾ ਕੁਛ ਹੋਇਆ ਨਾ। ਹੁਣ ਸੁਖਬੀਰ ਬਾਦਲ ਮਾੜਾ ਹੈ, ਸੁਖਬੀਰ ਬਾਦਲ ਮਾੜਾ ਹੀ ਹੈ, ਮੈਂ ਚੰਗਾ ਨਹੀਂ ਕਹਿੰਦਾ, ਪਰ ਲਾਹਨਤੀ ਉਹ ਤੁਹਾਡੇ ਨਾਲੋਂ ਫੇਰ ਵੀ ਚੰਗਾ ਰਹੂ। ਉਹ ਸਟੈਂਡ ਲੈ ਗਿਆ, ਫਿਰ ਵੀ ਚੰਗਾ ਹੀ ਰਹੂ। ਹੋ ਸਕਦਾ ਸੁਬਾਹ ਦਾ ਭੁੱਲਿਆ ਸ਼ਾਮ ਨੂੰ ਘਰ ਆ ਜੇ, ਕੋਈ ਵੱਡੀ ਗੱਲ ਨਹੀਂ। ਪਰ ਜਿਨ੍ਹਾਂ ਨੂੰ ਅੱਗ ਲੱਗੀ ਸੀ ਨਾ, ਬਾਂਦਰ ਵਾਂਗੂ ਟਪੂਸੀਆਂ ਮਾਰਦੇ ਸੀ, ਅਸੀਂ ਬਾਗੀ ਹਾਂ, ਅਸੀਂ ਨਵੀਂ ਧਿਰ ਖੜ੍ਹੀ ਕਰਨੀ ਹੈ। ਤੁਹਾਡੀ ਨਵੀਂ ਧਿਰ ਦਾ ਇੱਕ ਮੈਂਬਰ ਤਾਂ ਜੇਲ੍ਹ ਠੋਕਤਾ ਅਗਲਿਆਂ ਨੇ। ਉਹਦਾ ਬਣਨ ਤੋਂ ਪਹਿਲਾਂ ਹੀ ਨਸ਼ਾ ਨਸ਼ਾ ਤਸਕਰ ਨਿਕਲੇ, ਅੰਮ੍ਰਿਤਪਾਲ ਦਾ ਭਰਾ ਡਰੱਗੀ ਨਿਕਲਿਆ। ਹਜੇ ਅੰਮ੍ਰਿਤਪਾਲ ਪਤਾ ਨਹੀਂ ਕੀ ਕੁਛ ਕਰਦਾ ਹੋਊ, ਹਾਲੇ ਤਾਂ ਬਹੁਤ ਕੁਛ ਆਉਣਾ ਬਾਕੀ ਹੈ। ਮੈਂ ਪੰਜਾਬ ਦੇ ਲੋਕਾਂ ਨੂੰ ਇੱਕ ਬੇਨਤੀ ਕਰਨੀ ਹੈ, ਥੋੜ੍ਹਾ ਜਿਹਾ ਹਟ ਕੇ ਇਸ ਵਿਸ਼ੇ ਤੋਂ। ਜਿਹੜੇ ਇਹ ਹਰਾਮਖੋਰ ਅੱਜ ਬਾਗੀ ਬਣੇ ਨੇ ਨਾ, ਇਹਨਾਂ ਨੂੰ ਥੋੜ੍ਹੀ ਜਿਹੀ ਸਮਝ ਆ ਗਈ ਕਿ ਹੁਣ ਇੱਕ ਨਵੀਂ ਧਿਰ ਕੌਮ ਦੇ ਨਾਂ 'ਤੇ, ਪੰਥ ਦੇ ਨਾਂ 'ਤੇ ਖੜ੍ਹੀ ਹੋਊ ਅਤੇ ਉਹ ਅੰਮ੍ਰਿਤਪਾਲ ਹੈ। ਜਾਣੀ ਕਿ ਅੰਮ੍ਰਿਤਪਾਲ ਦੀ ਜਿਹੜੀਆਂ ਭੇਡਾਂ ਨੇ, ਮੈਂ ਪਹਿਲਾਂ ਹੀ ਬੇਨਤੀ ਕੀਤੀ ਸੀ, ਉਹਨਾਂ ਨੂੰ ਪਿੱਛੇ ਪੁੱਛੇ ਲਾ ਕੇ ਇਹਨਾਂ ਨੇ ਨਵੀਂ ਪਾਰਟੀ ਬਣਾਉਣ ਵਾਸਤੇ ਅੰਦਰ ਖਾਤੇ ਇਹ ਸਿਸਟਮ ਬਣਾਇਆ ਸੀ। ਜਾਣੀ ਕਿ ਇਹ ਚੀਜ਼ ਹੈ, ਬਚੋ ਇਹਨਾਂ ਤੋਂ। ਇਹਨਾਂ ਨੇ ਚਾਲੀ ਕੁ ਸਾਲ ਪਹਿਲਾਂ ਤੁਹਾਨੂੰ ਪਤਾ ਹੋਣਾ ਚਾਹੀਦਾ, ਹਲੇ ਇਹਨਾਂ ਵਿੱਚ ਬੁੱਢੇ ਉਦੋਂ ਦੇ ਹੈਗੇ ਆ ਜਿਨ੍ਹਾਂ ਨੇ ਇੱਕ ਪਾਸੇ ਭਿੰਡਰਾਂ ਵਾਲੇ ਨੂੰ ਫੂਕ ਦਿੱਤੀ ਸੀ ਤੇ ਦੂਜੇ ਪਾਸੇ ਇੰਦਰਾ ਗਾਂਧੀ ਕੋਲੇ ਲਿਖ ਲਿਖ ਕੇ ਚਿੱਠੀਆਂ ਭੇਜਦੇ ਸੀ ਕਿ ਮਾਹੌਲ ਖਰਾਬ ਹੋ ਰਿਹਾ ਪੰਜਾਬ ਦਾ, ਕੁਛ ਹੀ ਕੋਈ ਹੀਲਾ ਕਰੋ। ਇਹ ਉਹੀ ਨੇ, ਸੱਚਾਈ ਹੈ ਇਹ। ਪੰਜਾਬ ਦੇ ਲੋਕੋ, ਮੈਂ ਬੇਨਤੀ ਕਰਦਾ, ਜਿਹੜਾ ਇਹ ਖਮਿਆਜਾ ਅਸੀਂ ਜੂਨ ਚੌਰਾਸੀ ਵੇਲੇ ਭੁਗਤਿਆ ਨਾ, ਪਿੰਡੇ ਤੇ ਹੰਢਾਇਆ, ਲੋਕ ਹੈਗੇ ਨੇ ਹਜੇ, ਉਹਨੂੰ ਪੁੱਛ ਕੇ ਦੇਖ ਲਓ, ਇਹ ਉਹੀ ਮਾਹੌਲ ਬਣਾ ਰਹੇ ਨੇ, ਉਹੀ ਨੈਰੇਟਿਵ ਬਣਾ ਰਹੇ ਨੇ ਇਹ ਬੰਦੇ। ਬਚ ਜਾਓ ਇਹਨਾਂ ਤੋਂ। ਇਹਨਾਂ ਨੇ ਪੰਜਾਬ ਨੂੰ ਲੁੱਟ ਖਸੁੱਟ ਕੇ ਆਪਣੇ ਘਰ ਭਰ ਲਏ, ਆਪਣੇ ਪਰਿਵਾਰ ਸੈੱਟ ਕਰ ਲਏ, ਵੱਡੇ ਵੱਡੇ ਬਿਜ਼ਨਸ ਬਣਾ ਲਏ ਤੇ ਹੁਣ ਬਾਗੀ ਨੇ। ਠੀਕ ਹੈ ਨਾ? ਇੱਕ ਸ਼ਬਦ ਕਿਸੇ ਨੇ ਕਮੈਂਟ ਕੀਤਾ ਸੀ, ਮੈਂ ਉਹ ਬੋਲਣਾ ਨਹੀਂ ਚਾਹੁੰਦਾ ਸੀ ਪਰ ਬੋਲ ਦੇਵਾਂ, ਕਿਉਂਕਿ ਜਦੋਂ ਕਮੈਂਟ ਕਰਨ ਵਾਲਿਆਂ ਨੇ ਲਿਖਤਾ ਤੇ ਮੈਨੂੰ ਬੋਲਣਾ ਕੀ ਔਖਾ ਹੈ। ਜਵਾਨੀ ਵੇਲੇ ਲੁੱਟੇ ਬਾਣੀਏ ਹੁਣ ਰੱਬ ਦੀ ਭਗਤ ਨਹੀਂ ਹੋਈ, ਕਿਸੇ ਨੇ ਕਮੈਂਟ ਕੀਤਾ ਹੋਇਆ। ਇਹ ਇਹਨਾਂ ਲੋਕਾਂ ਤੇ ਢੁੱਕਦਾ ਹੈ, ਸਮਝ ਲਿਓ ਹੁਣ ਤੁਸੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।